ਇਸ ਤੋਂ ਇਲਾਵਾ ਆਪਾਂ ਹੋਰ ਕੀ ਕੀ ਸੇਵਾ ਕਰਦੇ ਹਾਂ ਜੀ?
ਲੋੜਵੰਦ ਲੜਕੀਆਂ ਦੇ ਵਿਆਹ ਕਰਦੇ ਆ ਜੀ, ਗਰੀਬ ਪਰਿਵਾਰਾਂ ਨੂੰ ਰਾਸ਼ਨ ਦਿੰਦੇ ਆ ਜੀ।
ਹਾਂਜੀ
ਇਹ ਤਾਂ ਵਾਹਿਗੁਰੂ ਦੀ ਮਿਹਰ ਹੈ ਜਿਹੜਾ ਅਸੀਂ ਕਿਸੇ ਕੰਮ ਆ ਸਕੇ।
ਹਾਂਜੀ। ਅੱਜ ਜੋ ਬਾਈ BMC ਹਸਪਤਾਲ ਬਰਨਾਲਾ ਵਿਖੇ ਭਾਈ ਘਨੱਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਅਤੇ BMC ਹਸਪਤਾਲ ਦੇ ਸਹਿਯੋਗ ਨਾਲ ਇੱਥੇ ਕੈਂਪ ਲੱਗਿਆ ਸੀ। ਕੈਂਪ ਸਫਲ ਨਿਬੜਿਆ ਤੇ ਬਹੁਤ ਲੋੜਵੰਦ ਜੋ ਇੱਥੇ ਆਏ, ਆਪਣੇ ਟੈਸਟ ਕਰਵਾ ਕੇ ਲੈ ਗਏ, ਫ੍ਰੀ ਦਵਾਈਆਂ ਲੈ ਗਏ। ਤੇ ਬਾਕੀ ਗੱਲਬਾਤ ਆਪਾਂ ਭਾਈ ਘਨੱਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਦੇ ਮੈਂਬਰਾਂ ਨਾਲ ਕਰਵਾਉਣੇ ਤੇ ਡਾਕਟਰ ਸਾਹਿਬ ਨਾਲ ਕਰਵਾਉਣੇ ਹੈਗੇ। ਤੇ ਸਾਰੇ ਹਸਪਤਾਲਾਂ ਨੂੰ ਬੇਨਤੀ ਆ ਬਾਈ, ਇਸ ਤਰ੍ਹਾਂ ਦੇ ਉਪਰਾਲੇ ਜ਼ਰੂਰ ਕਰਿਆ ਕਰੋ ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਹਸਪਤਾਲਾਂ ਤੱਕ ਪਹੁੰਚੇ। ਅੱਜ ਮੁੱਖ ਮਹਿਮਾਨ ਜਿਹੜੇ ਇੱਥੇ ਆ ਕੇ ਗਏ, ਉਹਨਾਂ ਦਾ ਵੀ ਧੰਨਵਾਦ ਆ। ਤੇ ਆਪਾਂ ਗੱਲ ਕਰਵਾਉਣੇ ਆ ਬਾਈ ਪਰਮਜੀਤ ਸਿੰਘ ਪੰਮਾ ਜੀ, ਜੋ ਕਿ ਮੁੱਖ ਸੇਵਾਦਾਰ ਨੇ ਭਾਈ ਘਨੱਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਦੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਮਨ 'ਚ ਇਹ ਖਿਆਲ ਆਇਆ ਵੀ ਇਹ ਕੈਂਪ ਦੀ ਲੋੜ ਆਪਾਂ ਲਵਾਈਏ ਜੀ?
ਤੇ ਅਸੀਂ ਨਾ ਜੀ, ਸਾਡੇ ਖੁਦ ਐਂਬੂਲੈਂਸਾਂ ਚੱਲਦੀਆਂ ਜੀ, ਕਲੱਬ ਕੋਲੇ ਤਿੰਨ ਗੱਡੀਆਂ ਨੇ ਐਂਬੂਲੈਂਸਾਂ।
ਅੱਛਾ ਜੀ।
ਬੜੇ ਹੀ ਇੱਥੇ ਸਰਕਾਰੀ ਹਸਪੀਟਲ ਦੇਖਿਆ ਜੀ, ਬੜੇ ਹੀ ਦੁਖੀ ਪਰਿਵਾਰ ਆਉਂਦੇ ਨੇਗੇ।
ਹਾਂਜੀ
ਤੇ ਅਸੀਂ ਇੱਥੇ ਹੁਣ ਸਾਡੇ ਕੋਲੇ ਕਈ ਆਪਣਾ ਕਹਿ ਲਓ ਵੀ ਬਾਘੇ ਪੁਰਾਣੇ ਏਰੀਏ ਤੋਂ, ਧੂਰੀ ਤੋਂ ਸਾਡੇ ਕੋਲੇ ਪੇਸ਼ੈਂਟ ਆਏ ਨੇ।
ਹਾਂਜੀ।
ਜਿਵੇਂ ਹਾਰਟ ਦੀ ਇੱਕੋ 1500 ਰੁਪਏ ਦੀ ਹੁੰਦੀ ਹੈ ਜੀ, ਅੱਜ ਹਾਫ ਰੇਟ ਸਿਰਫ 700 ਰੁਪਈਆ ਸੀਗਾ ਜੀ।
ਅੱਛਾ ਜੀ।
ਮਰੀਜ਼ਾਂ ਕੋਲੇ ਕਈ ਇਦਾਂ ਦੇ ਸੀ ਜੀ ਵੀ ਜਿਨ੍ਹਾਂ ਕੋਲੇ 700 ਰੁਪਈਆ ਵੀ ਨਹੀਂ ਸੀ, ਉਹਨਾਂ ਨੂੰ ਅਸੀਂ ਬੱਸ ਕਿਰਾਇਆ ਵੀ ਦੇ ਕੇ ਭੇਜਿਆ ਗਾ। ਇਦਾਂ ਦੇ ਸਾਡੇ ਕੋਲੇ ਮਰੀਜ਼ ਆਏ ਸੀਗੇ।
ਅੱਛਾ ਜੀ।
ਬਾਕੀ ਇਹ ਸਾਰੀਆਂ ਸੇਵਾਵਾਂ ਭਾਈ ਘਨੱਈਆ ਸੰਸਥਾ ਵੱਲੋਂ ਦਾਨੀ ਵੀਰਾਂ ਦੇ ਸਹਿਯੋਗ ਨਾਲ ਚੱਲ ਰਹੀਆਂ ਨੇ ਜੀ।
ਹਾਂਜੀ। ਤੇ ਇਸ ਤੋਂ ਇਲਾਵਾ ਆਪਾਂ ਹੋਰ ਕੀ ਕੀ ਸੇਵਾ ਕਰਦੇ ਹਾਂ ਜੀ?
ਲੋੜਵੰਦ ਲੜਕੀਆਂ ਦੇ ਵਿਆਹ ਕਰਦੇ ਆ ਜੀ, ਗਰੀਬ ਪਰਿਵਾਰਾਂ ਨੂੰ ਰਾਸ਼ਨ ਦਿੰਦੇ ਆ ਜੀ, ਅੱਖਾਂ ਦੇ ਕੈਂਪ ਲਾਉਣੇ, ਖੂਨਦਾਨ ਕੈਂਪ ਲਾਉਣੇ, ਜਿਵੇਂ ਸਮੇਂ-ਸਮੇਂ ਤੇ ਗੁਰੂਆਂ ਪੀਰਾਂ ਦੇ ਜਨਮ ਦਿਹਾੜੇ ਮਨਾਉਣੇ, ਛੇਵੇਂ ਮਹੀਨੇ ਅਸੀਂ ਗੁਰਬਾਣੀ ਸੰਥਿਆ ਕਰਾਉਣੇ ਆ ਬੱਚਿਆਂ ਨੂੰ ਜੀ।
ਹਾਂਜੀ ਹਾਂਜੀ।
ਜਿਵੇਂ ਹੜ੍ਹ ਪੀੜਤਾਂ ਦੇ ਲਈ ਅਸੀਂ ਜਦੋਂ ਕਿ ਇਦਾਂ ਦਾ ਪੰਜਾਬ 'ਚ ਕੋਈ ਆਫਤ ਆਉਂਦੀ ਆ, ਉਹਨਾਂ ਦੇ ਲਈ ਇਹ ਭਾਈ ਸੰਸਥਾ ਕੰਮ ਕਰਦੀ ਆ, ਭਾਈ ਘਨੱਈਆ ਜੀ।
ਤੇ ਬਹੁਤ ਵਧੀਆ ਬਾਈ ਤੁਹਾਡੀ ਸੇਵਾ, ਪਰਮਾਤਮਾ ਮਿਹਰ ਕਰੇ ਵੀ ਏਦਾਂ ਹੀ ਸੇਵਾ ਕਰਦੇ ਰਹੋ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਧੇਰੇ ਜਾਣਕਾਰੀ ਲਈ ਸਾਡਾ ਨੰਬਰ 9804410387 ਜੀ।
ਤੇ ਕੋਈ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ ਜੀ?
ਸੰਗਤ ਨੂੰ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ ਵੀ ਭਾਈ ਘਨੱਈਆ ਸੰਸਥਾ ਨਾਲ ਜੁੜ ਕੇ ਆਪਦਾ ਇੱਕ ਇੱਕ ਰੁਪਈਆ ਦਸਵੰਧ ਸਹੀ ਥਾਂ ਤੇ ਲਾਓ ਜੀ। ਤੇ ਬਹੁਤ ਵੱਡੇ ਉਪਰਾਲੇ ਸੰਸਥਾ ਕਰ ਰਹੀ ਆ।
ਹਾਂਜੀ।
ਜਿਵੇਂ ਅੱਜ ਮੈਡੀਕਲ ਕੈਂਪ ਲਗਾਇਆ ਸੀ BMC ਦੇ ਵਿੱਚ ਜੀ, ਸਾਡੇ ਕੋਲੇ 1200 ਮਰੀਜ਼ ਦੀ OPD ਹੋਈ ਆ, ਦਵਾਈਆਂ ਫ੍ਰੀ ਦਿੱਤੀਆਂ ਗਈਆਂ ਜੀ, OPD ਪਰਚੀ ਫ੍ਰੀ ਤੀ ਜੀ।
ਅੱਛਾ ਜੀ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਬਾਂਸਲ ਸਾਹਿਬ ਜੀ, ਇਹਨਾਂ ਨਾਲ ਵੀ ਗੱਲਾਂ ਬਾਤਾਂ ਕਰਵਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡੀ ਸੇਵਾ ਬਹੁਤ ਵੱਡੀ ਲੱਗੀ, ਤੁਸੀਂ ਇੰਨੇ ਲੋੜਵੰਦ ਮਰੀਜ਼ਾਂ ਦੇ ਅੱਜ ਕੰਮ ਆਏ ਹੋ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਹਾਂਜੀ
ਇਹ ਤਾਂ ਵਾਹਿਗੁਰੂ ਦੀ ਮਿਹਰ ਹੈ, ਰੱਬ ਦੀ ਮਿਹਰ ਹੈ ਜਿਹੜਾ ਅਸੀਂ ਕਿਸੇ ਕੰਮ ਆ ਸਕੇ।
ਹਾਂਜੀ। ਤੇ ਕਿੰਨੇ ਕੁ ਮਰੀਜ਼ ਟੋਟਲ ਇੱਥੇ ਅੱਜ ਆ ਗਏ ਜੀ ਇੱਕ ਦਿਨ 'ਚ?
ਅੱਜ ਸਾਡਾ ਅੰਦਾਜ਼ਾ ਹੈ ਬਾਈ ਜੀ 1000 ਤੋਂ 1200 ਬੰਦਾ ਅੱਜ ਸਾਨੂੰ ਦਿਖਾ ਚੁੱਕਿਆ ਹੈ ਨਾ ਜੀ।
ਹਾਂਜੀ।
ਉਹਨਾਂ ਦੇ ਸਾਰਿਆਂ ਨੂੰ OPD free, free consultation, free medicine ਸਾਨੂੰ ਦਿੱਤੀ ਗਈ, ਫ੍ਰੀ ਦਵਾਈਆਂ ਦਿੱਤੀਆਂ ਗਈਆਂ।
ਤੇ ਫ੍ਰੀ ਦਵਾਈਆਂ ਦਿੱਤੀਆਂ ਸਾਰੀਆਂ ਜੀ? ਹਾਂਜੀ।
ਫਾਈਬਰੋਸਕੈਨ ਜਿਹੜਾ 3000 ਦਾ ਟੈਸਟ ਹੈ 2500 ਦਾ, ਉਹ ਅੱਜ 200 250 ਬੰਦੇ ਦਾ ਫ੍ਰੀ ਕੀਤਾ ਗਿਆ, ਬਿਲਕੁਲ ਫ੍ਰੀ ਕੀਤਾ ਗਿਆ ਜੀ।
ਬਿਲਕੁਲ ਹੀ ਫ੍ਰੀ ਜੀ। ਤੇ ਅੱਗੇ ਤੋਂ ਵੀ ਸੇਵਾ ਕਰਦੇ ਰਹੋਗੇ ਜੀ?
ਹਾਂਜੀ ਹਾਂ, ਜਿਵੇਂ ਜਿਵੇਂ ਰੱਬ ਮੌਕਾ ਦਿੰਦਾ ਰਹੂਗਾ ਆਪਾਂ ਉਵੇਂ ਉਵੇਂ ਕਰਦੇ ਰਵਾਂਗੇ।
ਹਾਂਜੀ ਹਾਂ। ਕਿਵੇਂ ਮਨ 'ਚ ਖਿਆਲ ਆਇਆ ਵੀ ਇਦਾਂ ਦੇ ਕੈਂਪ ਲਵਾਏ ਜਾਣ ਜੀ?
ਬਾਈ ਜੀ ਅਸਲ 'ਚ ਨਾ ਲੋੜ ਸੀ ਲੋਕਾਂ ਦੀ, ਕਿ ਵੀ ਲੋਕਾਂ ਨੂੰ ਇੱਕ ਆਪਾਂ ਵਧੀਆ ਕੋਈ ਫੈਸਿਲਿਟੀ ਪ੍ਰੋਵਾਈਡ ਕਰਵਾਈਏ ਤੇ ਲੋਕਾਂ ਦੀ ਸੇਵਾ ਕਰੀਏ, ਕਿ ਸਮਾਜ ਲਈ ਵੀ ਕੁਝ ਕਰੀਏ। ਇਸ ਲਈ ਤੁਹਾਡੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਇਹ ਕੈਂਪ ਕੀਤਾ ਗਿਆ ਤੇ ਲੋਕਾਂ ਦੀ ਸੇਵਾ ਕੀਤੀ ਗਈ।
ਤੇ ਕੀ ਸੁਨੇਹਾ ਦੇਣਾ ਚਾਹੋਗੇ ਜੀ ਲੋਕਾਂ ਨੂੰ?
ਮੈਂ ਸੁਨੇਹਾ ਦੇਣਾ ਕਿ ਨਸ਼ੇ ਤੋਂ ਦੂਰ ਰਹੋ ਤੇ ਸਹੀ ਹੈਲਥ ਦੇ ਨਾਲ ਆਪਾਂ ਅੱਗੇ ਵਧੀਏ ਤੇ ਪ੍ਰੋਪਰ ਟ੍ਰੀਟਮੈਂਟ ਦੇ ਨਾਲ ਅਸੀਂ ਲੋਕਾਂ ਦਾ ਇਲਾਜ ਕਰ ਸਕੀਏ।
ਤੇ ਆਪਣੇ ਹਸਪਤਾਲ 'ਚ ਕਿਹੜੇ-ਕਿਹੜੇ ਇਲਾਜ ਹੁੰਦੇ ਆ ਜੀ ਤੇ ਲੋਕੇਸ਼ਨ ਦੱਸ ਦਿਓ ਜੀ ਇੱਕ ਵਾਰ।
ਸਾਡਾ ਇੱਥੇ hospital multi speciality, super speciality hospital ਹੈ, ਜਿਹਦੇ ਵਿੱਚ ਡੀਐਮ ਕਾਰਡੀਓ ਸਟੰਟ ਪਾਉਣ ਦੀ ਵਿਵਸਥਾ, ਨਿਊਰੋ ਸਰਜਨ, ਦਿਮਾਗ ਦੇ ਆਪਰੇਸ਼ਨ, ਰੀੜ੍ਹ ਦੀ ਹੱਡੀ ਦੇ ਆਪਰੇਸ਼ਨ, ਡੀਐਮ ਗੈਸਟਰੋ ਜਿਹਦੇ ਵਿੱਚ ਐਂਡੋਸਕੋਪੀ, ਈਆਰਸੀਪੀ ਸਾਰਾ ਕੁਝ, ਛੋਟੇ ਬੱਚਿਆਂ ਦਾ ਐਨਆਈਸੀਯੂ, ਗੋਡੇ ਬਦਲਣ ਲਈ, ਚੂਲਾ ਬਦਲਣ ਲਈ ਸਪੈਸ਼ਲ ਮਾਡੂਲਰ ਓਟੀਆਂ, ਸਾਰੇ ਬਾਹਰਲੇ ਗੋਡੇ ਪਾਏ ਜਾਂਦੇ ਆ, ਸਾਰੀ ਚੀਜ਼ ਦਾ ਫੈਸਿਲਿਟੀ ਹੈ। ਇਹ ਆਪਣਾ ਡੀ ਮਾਰਟ ਤੋਂ ਅੱਗੇ ਜਾ ਕੇ ਹੰਡਿਆਇਆ ਰੋਡ ਤੇ BMC super speciality hospital ਨੂੰ।
ਤੇ ਤੁਹਾਡੇ ਗੋਡਿਆਂ ਦੀ ਇੱਕ ਸਿਫਤ ਆ, ਕਹਿੰਦੇ ਵੀ ਜਿਹਦੇ ਪਾ ਦੋਗੇ ਮਰੀਜ਼ ਉਹ ਪਾਥੀ ਮਾਰ ਕੇ ਬੈਠ ਸਕਦਾ ਜੀ।
ਹਾਂਜੀ ਹਾਂ, ਅਸੀਂ ਕੱਲ ਵੀ ਦੱਸਿਆ ਸੀ, ਗੋਡੇ ਪਾ ਕੇ ਅਗਲੇ ਦਿਨ ਚਲਾ ਦਿੰਦੇ ਆ ਤੇ ਉਹ ਮਹੀਨੇ ਬਾਅਦ ਪੇਸ਼ੈਂਟ ਆਪਦਾ ਚੌਂਕੜੀ ਮਾਰ ਕੇ ਆਰਾਮ ਨਾਲ ਵਿਦ ਫਿਜ਼ੀਓਥੈਰੇਪੀ ਬੈਠ ਸਕਦਾ ਹੈ।
ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਬਰਨਾਲੇ ਏਰੀਏ 'ਚ, ਸੰਗਰੂਰ ਏਰੀਏ 'ਚ ਇਹ ਹਸਪਤਾਲ ਦੀ ਜ਼ਰੂਰਤ ਸੀ ਜੋ ਤੁਸੀਂ ਬਣਾਇਆ।
ਬਹੁਤ ਬਹੁਤ ਧੰਨਵਾਦ।